ਰਨਾ ਕਸ਼ਮੀਰ ਸਿੰਘ ਸੋਰ ਗ੍ਰੀਨਫੀਲਡ ਵਸਈਆਂ ਮੈਂ ਜਿਸ ਘਰ ਚ ਵਰਦਤ ਹੋਈ ਹੈ ਜਾਂ ਵਾਕਿਆ ਹੋਇਆ 223 ਸੀ ਗ੍ਰੀਨਫੀਲਡ ਇਹਨਾਂ ਦੇ ਘਰ ਬਲਾਸਟ ਹੋਇਆ ਧੁਮਾਕਾ ਆਇਆ ਤੇ ਅਸੀਂ ਸਾਰੇ ਜਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਆਂ ਸਾਡੇ ਪਹੁੰਚਣ ਤੱਕ ਸਰਦ ਜਲਦੀਪ ਸਿੰਘ ਉਹਨਾਂ ਨੂੰ ਹਸਪੀਟਲ ਲੈ ਕੇ ਜਾ ਚੁੱਕੇ ਸਨ ਕੀ ਕੀ ਹੋਇਆ ਜੀ ਮਾੜਾ ਮਾ ਕੱਕੀ ਬਰਨੀ ਹੈ ਤੁਮਾਂਕੀ ਸਮਝ ਨਹੀਂ ਲੱਗੀ ਜੀ ਫਾਇਰ ਬਿਗੇਟ ਵਾਲੇ ਵੀ ਆਏ ਨੇ ਪੁਲਿਸ ਵਾਲੇ ਵੀ ਆਏ ਨੇ ਸਦਰ ਤੋਂ ਵੀ ਆਏ ਨੇ ਪਰ ਉਹਨਾਂ ਨੂੰ ਵੀ ਇਹ ਕੇ ਜੀ ਸੈਂਡਰ ਫਟਿਆ ਜਿਹੜਾ ਅੰਦਰ ਉਹ ਲੰਗੇ ਜਿਹੇ ਸੈਂਡਰ ਐਜੀਟੀ ਸਬੂਤਾ ਸੀ ਸੈਂਟਰ ਫਟਿਆ ਨਹੀਂ ਗੈਸਲੀ ਪਰ ਜੀ ਹਾਂਜੀ ਕੋਈ ਗੈਸਲੀ ਗੱਲ ਹੋ ਜੀ ਕੋਈ ਗੈਸ ਸਮਝ ਨਹੀਂ ਲੱਗੀ ਕਿ ਹੋਇਆ ਕੀ ਹੈ ਜੀ ਕਿਉਂਕਿ ਉਹ ਬਣਾ ਰਹੇ ਰਹਿੰਦੇ ਸੀ ਘਰ ਘਰ ਵਾਲੇ ਐ ਸਪੀਸ਼ਲ ਚ ਹੈ ਹੀ ਨਹੀਂ ਅਜੇ ਕਿਉਂਕਿ ਉਹਨਾਂ ਨੂੰ ਇੰਨਾ ਸ਼ਰਮੇ ਜਨੇ ਕਿ ਉਹ ਵਿਚਾਰਿਆਂ ਨੂੰ ਸਮਝ ਨਹੀਂ ਆਦੀ ਕਿ ਅਸੀਂ ਕਿ ਇਹਨੂੰ ਕਿਹਣਾ ਕੀਏ ਪਰ ਕਿੰਨੇ ਲੋਕ ਰਹਿੰਦੇ ਹੈ ਕੋਸਤਰਾ ਟੋਟਲ 6 ਮੈਂਬਰ ਜੀ ਨਹੀਂ ਇੰਜਰਡ ਕਿੰਨੇ ਹੋ ਜਤਨੀ ਇੱਕ ਮੈਂਬਰ ਜੀ ਕਿੰਨਾ ਕੁ ਖਾਣਾ ਦੁਬਾਰਾ ਵਗੈਰਾ ਕਿਦਾਂ ਬਾਹਰ ਦੇਖੋ ਨੁਕਸਾਨ ਤੇ ਸਾਰੇ ਬਿਲਡਿੰਗ ਸਟਰਕਚਰ ਸਾਰੇ ਲੱਗਿਆ ਜੀ ਬਿਲਡਿੰਗ ਵੀ ਹੈ ਦੁਬਾਰਾ ਸਾਰੀਆਂ ਡੇਗੀਆਂ ਥੱਲੇ ਅੰਦਰ ਡੇਗੀਆਂ ਵੀ ਸਾਰਾ ਕੁਝ ਘਰ ਦੇ ਕਰੋਕਰੀ ਭਾਂਡੇ ਸ਼ੀਸ਼ੇ ਖਿੜਕੀਆਂ ਸਭ ਗੱਡੀ ਦਾ ਨੁਕਸਾਨ ਆ ਗੱਡੀ ਖੜੀ ਸੀ ਨਾਲ ਦੇ ਪਲਾਟ ਤੋਂ ਪਲਾਟ ਕਿਸ ਤਰ੍ਹਾਂ ਦਾ ਮਾਹੌਲ ਹੈ دہشت ਦਾ ਜੀ دہشت ਦਾ ਮਾਹੌਲ ਤੇਖੋ ਜੀ ਅਸੀਂ ਸਾਰੇ ਗੁਜਰੇ ਦੇ ہمسਾਏ ਆ ਪੜੋਸੀ ਆ ਕਿਸੇ ਦੇ ਘਰ ਕਿਸੇ ਨੂੰ ਹਾਈ ਵੀ ਨਿਕਲਦੀ ਆ ਤੇ ਅਸੀਂ ਉਹਦੇ ਉਹਦੇ ਹਮਦਰਦੀ ਆ ਤੇ دہشت دہشت ਹੀ ਆ ਸਾਨੂੰ ਸ਼ਾਮ ਨੂੰ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 272 ਸੀ ਬਲਜੀਤ ਸਿੰਘ ਦੀ ਹੈ ਜੋ ਕਿ ਗ੍ਰੀਨ ਫੂਡ ਦੇ ਵਿੱਚ ਹੈ ਉਹਦੇ ਵਿੱਚ ਕੋਈ ਅੱਗ ਲੱਗੀ ਹੈ ਜੋ ਮੈਂ ਆਪਣੇ ਸਟਾਫ ਸਮੇਤ ਮੌਕੇ ਤੇ ਪਹੁੰਚਿਆ ਤੇ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਕਿ ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਹੀ ਜਿਹੜਾ ਮੌਕੇ ਤੇ ਪਹੁੰਚ ਗਿਆ ਸੀ ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਉਹ ਅੱਗ ਨੂੰ ਕਾਬੂ ਪਾ ਲਿਆ ਗਿਆ ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਗਿਆ ਜਿਹੜਾ ਪਾ ਕੇ ਇਸ ਸੰਬੰਧੀ ਜਿਹੜਾ ਗੈਸ ਗੀਜ਼ਰ ਨਾਲ ਅੱਗ ਸੋ ਇਹਦੇ ਵਿੱਚ ਕੋਈ ਗ੍ਰੈਜੂਲਟੀ ਨਹੀਂ ਹੋਈ ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜੀ ਜਿਹੀ ਜਿਹੜੀ ਆ ਪਤਾ ਲੱਗਾ ਉਸ ਦੇ ਆਸ-ਪਾਸ ਦੇ ਮੈਂਬਰਾਂ ਉਧਰ ਵੀ ਥੋੜੀ ਜਿਹੀ ਅੱਗੇ ਨੂੰ ਜਿਹੜੀ ਪਕੜ ਜੀ ਦੀ ਮੋਨੂ ਆਈ ਲੇਕਿਨ ਕੋਈ ਗ੍ਰੈਜੂਲਟੀ ਨਹੀਂ ਠੀਕ ਠਾਕ ਹੈ ਉਹ ਹਸਪੀਟਲ ਲੈ ਗਏ ਠੀਕ ਹੈ ਉਹ ਤੇ ਬਿਲਡਿੰਗ ਦਾ ਕਾਫੀ ਨੁਕਸਾਨ ਹੈ ਬਿਲਡਿੰਗ ਚਾਤੀ ਰਹਾ ਵਾ ਵੀ ਉਸ ਉਸ ਚੀਜ਼ ਦੇ ਨਾਲ ਉਹਦੇ ਬਿਲਡਿੰਗ ਚ 4 ਇੰਚ ਦੀ ਦੀਵਾਰ ਸੀ ਸੱਜੇ ਪਾਸੇ ਉਹ ਥੋੜੀ ਜੀ ਮਤਲਬ ਕਿ ਟੇਢੀ ਹੋਈ ਹੋਈ ਆ ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਈਬਰ ਗ੍ਰੇਡ ਵੱਲੋਂ ਔਰ ਮੇਰੇ ਵੱਲੋਂ ਜਿਹ ਬਾਕੀ ਦੀ ਦੇਰ ਰਾਤ ਹੋਣ ਕਰਕੇ ਜਿਹੜੀ ਆ ਉਹ ਔਰ ਫਾਈਬਰ ਗੇਟ ਦੇ ਆਦੇਸ਼ਾਂ ਦੇ ਮਤਲਬ ਕਰ ਅੰਦਰ ਪਰਵਰਤ ਤੋਂ ਵੜਨ ਤੋਂ ਮਨਾ ਕੀਤਾ ਗਿਆ ਵਾ ਸਵੇਰੇ ਜਿਹੜੀ ਆ ਐਫਐਸ ਆਪਣੀ ਟੀਮ ਜਿਹੜੀ ਜਾ ਕੇ ਤੋਂ ਉੱਥੇ ਜਿਹੜੀ ਪ੍ਰੋਪਰ ਵੈਰੀਫਾਈ ਕਰ ਜਾਂਦੇ ਸਰ ਕੋਠੀ ਪੂਰੀ ਖਸਤਾ ਹੋ ਚੁੱਕੀ ਹੋਈ ਹੈ ਯਾਰ ਆਸਪਾਸ ਦੇ ਲੋਕ ਵੀ ਸਹਿਮਤ ਹੋਏ ਨੇ ਨਹੀਂ ਕੋਠੀ ਖਸਤਾ ਨਹੀਂ ਜੀ ਕੋਠੀ ਆਪਣੇ ਬਿਲਰਾਂ ਦੇ ਖੜੀ ਹੋਈ ਹੈ ਕੋਈ ਗੱਲ ਨਹੀਂ ਸਿਰਫ ਇੱਕ ਦੁਵਾਰ ਜਿਹੜੀ ਸਾਈਡ ਤੇ 4 ਇੰਚ ਦੀ ਜਿਹੜੋ ਪਹਿਲਾਂ ਹੀ ਮਤਲਬ ਕਿ ਥੋੜੀ ਜੀ ਉਹ ਜੀ ਸੀ ਕਿ ਉਤੋਂ ਪੀਓਪੀ ਵਗੈਰਾ ਖੜੀ ਹੋ ਔਰ ਦੁਵਾਰ ਵੀ ਥੋੜੀ ਜੀ ਟੇਢੀ ਹੋਈ ਹੋਈ ਆ ਇਹਦੇ ਬ ਦੇਖੋ ਆਸ-ਪਾਸ ਤੋਂ ਪਤਾ ਕਰਨ ਤੇ ਔਰ ਫਾਇਰ ਬ੍ਰਿਗੇਡ ਨੇ ਉਹਨੂੰ ਪਤਾ ਕਰਨ ਦੇ ਕਿਉਂਕਿ ਅਸੀਂ ਤੇ ਅੰਦਰ ਨਹੀਂ ਗਏ ਜਦੋਂ ਕੈਜੁਐਲਟੀ ਆਪਣੇ ਇਹ ਚੀਜ਼ ਜਿਹੜੀ ਆ ਅੱਗ ਜਿਹੜੀ ਜਲ ਚੱਲ ਰਹੀ ਸੀ ਲੇਕਿਨ ਫਾਇਰ ਬ੍ਰਿਗੇਡ ਨੇ ਜਦੋਂ ਪਤਾ ਕੀਤਾ ਤਾਂ ਉਹ ਬੈਸਟ ਜੇਦਰ ਤੋਂ ਹੀ ਪਤਾ ਲੱਗਿਆ ਫਿਰ ਵਲ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਉਹ ਸਵੇਰੀ ਜਿਹੜੀ ਆ ਟੀਮ ਲਾ ਕੇ ਆਹੀ ਆਪਣੇ ਫਰਾਂਜਕ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਵਾਗੇ ਸਰ ਕੋਈ ਸਿਸਟੀ ਵੀ ਸਾਹਮਣੇ ਆਈ ਹੈ ਹੁਣ ਤੱਕ ਹਾਂਜੀ ਸਿਸਟੀ ਵੀ ਦੇਖੀਗੇ ਕਿ ਕੋਈ ਹੁਣ ਤੱਕ ਆਸ-ਪਾਸ ਉਹ ਸਿਸਟੀ ਵੀ ਦੇਖੀਗੇ ਨਹੀਂ ਨਹੀਂ ਕੋਈ ਐਸੀ ਗੱਲ ਸਰ ਤੁਹਾਡੇ ਅਨਸਾਰ ਹਜੇ ਧਮਾਕਾ ਸ਼ੱਕ ਦੇ ਘੇਰੇ 'ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਦੀ ਹੈ ਨਹੀਂ ਮੇਰੀ ਮਤਲਬ ਉਹ ਤੇ ਸ਼ੱਕ ਦੇ ਘੇਰੇ ਦੇ ਲੇਕਿਨ ਸਵੈ ਫਰੈਂਜਿਕ ਸਟੇਟ ਦੀ ਟੀਮ ਜਿਹੜੀ ਬੁਲਾ ਕੇ ਉਹਨਾਂ ਨੂੰ ਅੰਦਰ ਫਾਇਰਵਾਲ ਜਿਹੜਾ ਉਹਦਾ ਆਫੀਸਰ ਵੀ ਨਾਲ ਲਵਾਂਗੇ ਔਰ ਫਰੈਂਜਿਕ ਟੀਮ ਦੇ ਮੈਂਬਰ ਵੀ ਨਾਲ ਲਵਾਂਗੇ ਉਹਨਾਂ ਨੂੰ ਜਾ ਕੇ ਪ੍ਰੋਪਰ ਵੈਰੀਫਾਈ ਕਰਵਾ ਕੇ ਫਿਰ ਦੱਸਾਂਗੇ ਕਾਰ ਦਾ ਨੁਕਸਾਨ ਹੋਇਆ ਕਾਰ ਦੀ ਜਦੋਂ ਆਸ-ਪਾਸ ਲੱਗੀ ਥੋੜੀ ਜਿਹੀ ਆਪਣੇ ਬਲਾਸਟਫੋਨ ਦੇ ਨਾਲ ਕਾਰ ਦਾ ਸ਼ੀਸ਼ਾ ਵੀ ਜਿਹੜਾ ਉਹ ਬਲਾਸਟ ਹੋਇਆ ਉਹ ਗੱਲ